ਮੈਂ ਤੁਹਾਡਾ ਆਪਣਾ ਗੁਰਜੀਤ ਸਿੰਘ ਸੰਧੂ। ਇੱਥੋਂ ਕਹਿ ਸਕਦੇ ਹਾਂ ਵੀ ਹਾਂਸਪੁਰ ਜਿਹੜਾ ਬਾਰਡਰ ਹੈ ਪੂਰੀ ਤਰ੍ਹਾਂ ਸੀਲ ਹੈ ਜਿਹੜਾ ਕਰ ਦਿੱਤਾ ਗਿਆ, ਕਿਉਂਕਿ ਕਿਸਾਨਾਂ ਨੇ ਇੱਕ 13 ਫਰਵਰੀ ਦੀ ਕਾਲ ਹੈ ਜਿਹੜੀ ਦਿੱਤੀ ਗਈ ਸੀ, ਤਾਂ ਉਸ ਕਾਲ ਦੇ ਤਹਿਤ ਜਿਹੜਾ ਹਰਿਆਣਾ ਸਰਕਾਰ ਵੱਲੋਂ ਬਾਰਡਰ ਹੈ ਜਿਹੜਾ ਸੀਲ ਕੀਤੇ ਗਏ ਤਾਂ ਕਿ ਕਿਸਾਨ ਹੈ ਜਿਹੜੇ ਅੱਗੇ ਜਿਹੜਾ ਨਾ ਜਾ ਸਕਣ। ਤੇ ਬਾਕੀ ਇੱਥੇ ਬਜ਼ੁਰਗ ਨੇ ਆਪਣੇ ਆਏ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਹੈ ਬਜ਼ੁਰਗੋ, ਕੀ ਨਾਮ ਹੈ ਤੁਹਾਡਾ?
ਸਾਡਾ ਤਾਂ ਭਗਵਾਨ ਸਿੰਘ ਨੰਬਰਦਾਰ ਹੈ ਰੂੜੀ ਦਾ।
ਅੱਛਾ, ਇੱਧਰ ਬਜ਼ੁਰਗੋ ਤੁਸੀਂ ਕਿਵੇਂ ਆਏ ਸੀਗੇ?
ਇੱਧਰ ਕੰਮ ਗਿਆ।
ਕੰਮ ਜਾਣਾ ਸੀ ਅੱਗੇ?
ਹਾਂ।
ਤੇ ਕੀ ਦਿੱਕਤ ਆਈ ਫਿਰ ਤੁਹਾਨੂੰ?
ਜੱਲੋਪੁਰ ਜਾਣਾ ਸੀ।
ਅੱਛਾ, ਦਿੱਕਤ ਕੀ ਆਈ?
ਰਿਸ਼ਤੇਦਾਰੀ ਜਾਣਾ ਸੀ।
ਰਿਸ਼ਤੇਦਾਰੀ ਜਾਣਾ ਸੀ।
ਹਾਂ।
ਤੇ ਪਰ ਇੱਥੇ ਬਾਰਡਰ ਹੈ ਜਿਹੜਾ ਬੰਦ ਕੀਤਾ ਹੋਇਆ ਹਨਾ?
ਇਹ ਦਿੱਕਤ ਆ ਰਹੀ ਹੈ, ਹੁਣ ਕਿਸਾਨ ਰੇਲ ਕਰ ਰਹੇ ਸੀ।
ਹਾਂ ਬਿਲਕੁਲ ਜੀ ਬਿਲਕੁਲ। ਇੱਥੋਂ ਜਿਹੜੀ ਐਂਬੂਲੈਂਸ ਤੱਕ ਨੂੰ ਵੀ ਜਿਵੇਂ ਇਹਨਾਂ ਦੱਸਿਆ ਕਿ ਰਸਤਾ ਜਿਹੜਾ ਨਹੀਂ ਦਿੱਤਾ ਗਿਆ, ਤਾਂ ਕਾਫੀ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਆਵਾਜਾਈ ਵਾਲਿਆਂ ਨੂੰ ਕਰਨਾ ਪੈ ਸਕਦਾ ਹੈਗਾ। ਤੁਹਾਨੂੰ ਦੱਸ ਦਈਏ ਕਿ ਇਸ ਟਾਈਮ ਅਸੀਂ ਸਰਦੂਲਗੜ੍ਹ ਤੋਂ ਜਿਹੜੀ ਰਤੀਆ ਫਤਿਹਾਬਾਦ ਦਿੱਲੀ ਨੂੰ ਜਾਣ ਵਾਲੀ ਸੜਕ ਹੈ, ਅਸੀਂ ਉੱਥੇ ਮੌਜੂਦ ਹਾਂ। ਤਾਂ ਉਸ ਸੜਕ ਨੂੰ ਜਿਹੜਾ ਪੂਰੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਬਲੌਕ ਹੈ ਜਿਹੜਾ ਕੀਤਾ ਗਿਆ ਹੈ, ਬਲੌਕ ਰੱਖੇ ਗਏ ਹੋਏ ਆ, ਕੰਡਿਆਲੀ ਤਾਰ ਲਾਈ ਗਈ ਹੈ, ਬੈਰੀਗੇਟ ਰੱਖਿਆ ਤੇ ਉਸ ਤੋਂ ਬਾਅਦ ਮਿੱਟੀ ਦੇ ਭਰ ਕੇ ਟਰਾਲੇ ਜਿਹੜੇ ਉਸ ਤੋਂ ਪਿੱਛੇ ਜਿਹੜੇ ਰੱਖੇ ਗਏ ਆ, ਤੇ ਇੱਕ ਪਾਣੀ ਦੀਆਂ ਬੁਛਾਰਾਂ ਸਿੱਟਣ ਵਾਸਤੇ ਵੀ ਇੱਥੇ ਮਸ਼ੀਨਾਂ ਜਿਹੜੀਆਂ ਪਹੁੰਚ ਚੁੱਕੀਆਂ। ਤੇ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਬਾਰਡਰ ਹੈ ਪੂਰੀ ਤਰ੍ਹਾਂ ਸੀਲ ਹੈਗਾ ਤੇ ਇੱਥੋਂ ਕੋਈ ਵੀ ਐਮਰਜੈਂਸੀ ਸੇਵਾ ਤੱਕ ਵੀ ਹੈ ਜਿਹੜੀ ਨਹੀਂ ਜਾ ਸਕਦੀ, ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਅੱਜ 11 ਫਰਵਰੀ ਨੂੰ ਸਵੇਰ ਤੋਂ ਲੈ ਕੇ ਜਿਹੜੇ ਇੰਟਰਨੈਟ ਸੇਵਾਵਾਂ ਵੀ ਇਸ ਏਰੀਏ ਦੇ ਵਿੱਚ, ਬਾਰਡਰ ਏਰੀਏ ਦੇ ਵਿੱਚ ਜਿਹੜੀਆਂ ਬੰਦ ਨੇ, ਤੇ ਜਿਸ ਨਾਲ ਜਿਹੜੀ ਹੈਗੀ ਆ ਕਾਫੀ ਜਨਜੀਵਨ ਹੈ ਜਿਹੜਾ ਪ੍ਰਭਾਵਿਤ ਹੋਇਆ ਕਹਿ ਸਕਦੇ ਹਾਂ। ਤੇ ਬਾਕੀ ਦੇਖਦੇ ਹਾਂ 13 ਫਰਵਰੀ ਨੂੰ ਕਿਸਾਨ ਇੱਥੋਂ ਦਿੱਲੀ ਨੂੰ ਕੂਚ ਕਰ ਸਕਦੇ ਆ ਜਾਂ ਨਹੀਂ ਕਰ ਸਕਦੇ। ਤਾਂ ਤੁਸੀਂ ਵੀ ਕਮੈਂਟਾਂ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਕਿ ਇੱਥੋਂ ਦੀ ਕਿਸਾਨ ਹੈ ਜਿਹੜੇ ਪਹਿਲਾਂ ਜਿਵੇਂ ਮੋਰਚਾ ਲੱਗਿਆ ਸੀ ਦਿੱਲੀ, ਤਾਂ ਉਸ ਮੋਰਚੇ ਦੇ ਤਹਿਤ ਜਿਵੇਂ ਇੱਥੋਂ ਪਹਿਲਾਂ ਜਦੋਂ ਦਿੱਲੀ ਮੋਰਚਾ ਸੀ ਤਾਂ ਉਦੋਂ ਇਹ ਬੈਰੀਕੇਡ ਤੋੜ ਕੇ ਜਿਹੜਾ ਕਿਸਾਨ ਹੈ ਅੱਗੇ ਲੰਘੇ ਸੀ, ਤਾਂ ਹੁਣ ਇਹ ਲੰਘਣਗੇ ਜਾਂ ਨਹੀਂ ਲੰਘਣਗੇ, ਲੰਘ ਸਕਦੇ ਜਾਂ ਨਹੀਂ, ਤਾਂ ਇਹ ਕਮੈਂਟਾਂ ਵਿੱਚ ਕਰਕੇ ਜ਼ਰੂਰ ਦੱਸਿਓ। ਤੇ ਨਾਲ ਹੀ ਇਸ ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਹੈ ਜਿਹੜਾ ਜ਼ਰੂਰ ਕਰ ਦਿਓ, ਤਾਂ ਕਿ ਇਹ ਜਿਹੜਾ ਲੋਕਾਂ ਤੱਕ ਮੈਸੇਜ ਹੈ ਜਿਹੜਾ ਪਹੁੰਚ ਜੇ ਤੇ ਲੋਕਾਂ ਨੂੰ ਜਿਹੜੇ ਵੱਡੇ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਨਾ ਕਰਨਾ ਪਵੇ। ਹਾਂਜੀ, ਕੀ ਨਾਮ ਹੈ ਬਾਈ ਜੀ ਆਪਣਾ?
ਨਾਂ ਜੀ ਮੇਰਾ ਦੋਲੂ ਰਾਮ ਆ ਜੀ।
ਤੁਸੀਂ ਕਿੱਥੇ ਜਾਣਾ ਸੀ?
ਨਾਗਪੁਰ ਜਾਣਾ ਜੀ, ਲੰਘਣ ਨਹੀਂ ਦਿੰਦੇ।
ਲੰਘਣ ਨਹੀਂ ਦਿੰਦੇ, ਰਸਤਾ ਬਲੌਕ ਕੀਤਾ ਹੋਇਆ ਹੈ ਨਾ?
ਹਾਂਜੀ ਹਾਂਜੀ, ਐਮਐਲਐਸ ਵੀ ਨਹੀਂ ਲੰਘਣ ਦਿੰਦੇ।
ਕੁਝ ਵੀ ਨਹੀਂ ਲੰਘਦਾ ਹਨਾ?
ਕੁਛ ਵੀ ਨਹੀਂ ਲੰਘਦੇ।
ਹਾਂ।
ਉਹ ਕੀ ਨਾ ਮੱਖੀ ਵੀ ਨਹੀਂ ਟੱਪ ਸਕਦੀ ਛੇਤੀ ਤਾਂ, ਸਾਡਾ ਤਾਂ ਲੰਘੂ ਕੀ ਰੇੜਾ।
ਤੇ ਕਿਤੇ ਕਿਤੇ ਨਾ ਕਿਤੇ ਬਾਈ ਜੀ ਕਿਸੇ ਨੂੰ ਐਮਰਜੈਂਸੀ ਸੇਵਾ ਤਾਂ ਵੱਡੀਆਂ ਦਿੱਕਤਾਂ ਦਾ ਸਾਹਮਣਾ ਨਹੀਂ ਕਰਨਾ ਪਊਗਾ ਯਾਰ, ਕਿਉਂਕਿ ਹਰ ਇੱਕ ਆਵਾਜਾਈ ਨੇੜਲੇ ਪਿੰਡਾਂ ਨੇ ਸੌਦਾ ਰਾਸ਼ਨ ਲੈ ਕੇ ਆਉਣਾ ਹਨਾ।
ਲੰਘਣਾ ਚਾਹੀਦਾ ਸਾਰਿਆਂ ਨੂੰ।
ਹਾਂ ਠੀਕ।
ਕੋਈ ਕੀ ਮਜਬੂਰੀ ਅਗਲਿਆਂ ਦੀ।
ਹਾਂ ਬਿਲਕੁਲ ਬਿਲਕੁਲ।
ਵਿੱਚੋਂ ਥੋੜਾ ਤਾਂ ਰਾਹ ਦੇਣਾ ਵੀ ਮੋਟਰਸਾਈਕਲ ਲੰਘ ਜਾਵੇ।
ਹੂੰ ਹੂੰ ਹੂੰ
ਕੋਈ ਪਤਾ ਨਹੀਂ ਕੀ ਮਜਬੂਰੀ, ਅਗਲਾ ਸੌ ਪ੍ਰੋਬਲਮ ਹੁੰਦੀ ਹੈ।
ਹੂੰ ਹੂੰ ਬਿਲਕੁਲ।
ਇਹ ਤਾਂ ਗਲਤ ਗੱਲ ਹੈ।
ਹਾਂ, ਕਿਤੇ ਨਾ ਕਿਤੇ ਭਰਾ ਨੇ ਕਿਹਾ ਵੀ ਕਿਤੇ ਨਹੀਂ ਕੋਈ ਵੀ ਮਜਬੂਰੀ ਜਿਹੜੀ ਹੋ ਸਕਦੀ ਹੈ, ਤਾਂ ਇਹ ਜਿਹੜਾ ਇੱਕ ਕਹਿ ਸਕਦੇ ਹਾਂ ਵੀ ਭਰਾ ਨੇ ਜਿਵੇਂ ਦੱਸਿਆ ਕਿ ਬਹੁਤ ਗਲਤ ਗੱਲ ਹੈ ਜਿਹੜਾ ਕਿ ਮੋਟਰਸਾਈਕਲ ਤੱਕ ਵੀ ਜਿਹੜਾ ਲੰਘਣ ਨਹੀਂ ਦਿੱਤਾ ਜਾਂਦਾ, ਕਿਉਂਕਿ ਕਿਸੇ ਨੂੰ ਕੋਈ ਵੀ ਐਮਰਜੈਂਸੀ ਜਿਹੜੀ ਹੋ ਸਕਦੀ ਆ। ਤਾਂ ਆਪਾਂ ਅੱਗੇ ਮਿਲਦੇ ਹਾਂ ਅਗਲੀ ਅਪਡੇਟ ਦੇ ਨਾਲ। ਕੈਮਰਾਮੈਨ ਸੁੱਖੀ ਦੇ ਨਾਲ ਗੁਰਜੀਤ ਸਿੰਘ ਸੰਧੂ ਦੀ ਖਾਸ ਰਿਪੋਰਟ।